ਲਓ ਜੀ, ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV. ਅੱਜ ਪੰਜਾਬ ਦੇ ਵਿੱਚ ਇੱਕ ਥਾਂ ਤੇ ਟ੍ਰੇਨ ਰੋਕ ਦਿੱਤੀ ਗਈ। ਜਦੋਂ ਬੰਬ ਹੋਣ ਦਾ ਸਮਾਚਾਰ ਮਿਲਿਆ, ਟ੍ਰੇਨ ਦੇ ਆਲੇ ਦੁਆਲੇ ਤੁਰੰਤ ਫਰੀ- ਪੁਲਿਸ ਫੋਰਸ ਪਹੁੰਚ ਗਈ ਤੇ ਟ੍ਰੇਨ ਦੇ ਵਿੱਚ ਬੰਬ ਲੱਭਣ ਦਾ ਜਿਹੜਾ ਕੰਮ ਸੀ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਸਵਾਰੀਆਂ ਦੇ ਵਿੱਚ ਦਹਿਸ਼ਤ ਫੈਲ ਗਈ ਆ। ਹੁਣ ਟ੍ਰੇਨ ਦੇ ਵਿੱਚ ਬੰਬ ਲੱਭਿਆ ਜਾ ਰਿਹਾ ਤੇ ਜਿਹੜੇ ਸਵਾਰੀਆਂ ਦੇ ਸਮਾਨ ਨਾਲ ਭਰੇ ਬੈਗ ਨੇ, ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਆ। ਸਵਾਰੀਆਂ ਦੇ ਵਿੱਚ ਵੀ ਇੱਕ ਤਰ੍ਹਾਂ ਨਾਲ ਅ, ਦਹਿਸ਼ਤ ਫੈਲੀ ਹੋਈ ਆ। ਡੌਗ ਸਕੁਆਡ ਨੇ ਉਹ ਵੀ ਉੱਥੇ ਆ ਚੁੱਕੇ ਨੇ ਤੇ ਉਹਨਾਂ ਦੁਆਰਾ ਵੀ ਉੱਥੇ ਅ, ਛਾਣਬੀਣ ਕੀਤੀ ਜਾ ਰਹੀ ਆ। ਮੈਂ ਤੁਹਾਨੂੰ ਦੱਸ ਦੇਣਾ ਚਾਹਣਾ ਕਿ ਅੱਜ ਪੰਜਾਬ ਦੇ ਵਿੱਚ ਇੱਕ ਟ੍ਰੇਨ ਇੱਕਦਮ ਰੋਕ ਦਿੱਤੀ ਗਈ। ਸੂਚਨਾ ਇਹ ਮਿਲੀ ਕਿ ਇਸ ਦੇ ਵਿੱਚ ਬੰਬ ਆ ਤੇ ਤੁਰੰਤ ਹੀ ਉੱਥੇ ਪੁਲਿਸ ਆ ਜਾਂਦੀ ਆ ਤੇ ਪੁਲਿਸ ਨੇ ਉੱਥੇ ਛਾਣਬੀਣ ਸ਼ੁਰੂ ਕਰ ਦਿੱਤੀ ਆ। ਟ੍ਰੇਨ ਨੂੰ ਰੋਕ ਕੇ, ਘੇਰ ਕੇ ਤੇ ਬੰਬ ਲੱਭਣਾ ਸ਼ੁਰੂ ਕਰ ਦਿੱਤਾ ਹੈ। ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਫਿਰੋਜ਼ਪੁਰ ਦੇ ਕਾਸੂ ਬੇਗੂ ਸਟੇਸ਼ਨ ਤੇ ਅ, ਰੇਲ ਨੂੰ ਰੋਕ ਦਿੱਤਾ ਗਿਆ ਸੀ। ਉੱਥੇ ਸਮਾਚਾਰ ਪ੍ਰਾਪਤ ਹੋਇਆ ਸੀ ਕਿ ਟ੍ਰੇਨ ਦੇ ਵਿੱਚ ਬੰਬ ਆ। ਜਦੋਂ ਬੰਬ ਦੀ ਸੂਚਨਾ ਮਿਲੀ ਤੇ ਸਵਾਰੀਆਂ ਦੇ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਫੈਲ ਗਈ ਤੇ ਉੱਥੇ ਪੁਲਿਸ ਫੋਰਸ ਵੱਡੀ ਗਿਣਤੀ ਵਿੱਚ ਆ ਗਈ। ਉਹਨਾਂ ਨੇ ਬੰਬ ਲੱਭਣਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖੋ, ਉੱਥੇ ਜਿਹੜੀਆਂ ਸਵਾਰੀਆਂ ਸੀ ਉਹਨਾਂ ਦੇ ਬੈਗਾਂ ਨੂੰ, ਉਹਨਾਂ ਦੇ ਸਮਾਨ ਨੂੰ ਅ, ਚੰਗੀ ਤਰ੍ਹਾਂ ਖੰਗਾਲਿਆ ਜਾ ਰਿਹਾ। ਜੇਕਰ ਟ੍ਰੇਨ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਂਦੀ ਤੇ ਬਹੁਤ ਸਾਰੇ ਲੋਕਾਂ ਦਾ ਜਾਨੀ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਟ੍ਰੇਨ ਨੂੰ ਇੱਕੋ ਥਾਂ ਤੇ ਰੋਕ ਦਿੱਤਾ ਗਿਆ। ਪੰਜਾਬ ਦਾ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ, ਉੱਥੋਂ ਦਾ ਸਟੇਸ਼ਨ ਕਾਸੂ ਬੇਗੂ, ਆਪਾਂ ਤੁਹਾਨੂੰ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ। ਉੱਥੇ ਕਾਸੂ ਬੇਗੂ ਟ੍ਰੇਨ ਰੋਕੀ ਗਈ ਆ ਤੇ ਉੱਥੇ ਬੰਬ ਦੀ ਤੁਰੰਤ ਛਾਣਬੀਨ ਕੀਤੀ ਜਾ ਰਹੀ ਆ, ਭਾਲ ਕੀਤੀ ਜਾ ਰਹੀ ਆ। ਜਿਹੜੀਆਂ ਸਵਾਰੀਆਂ ਨੇ ਉਹਨਾਂ ਵਿੱਚ ਵੀ ਸਨਸਨੀ ਫੈਲ ਗਈ ਆ। ਜਿਹੜੇ ਉੱਥੇ ਪੁਲਿਸ ਕਰਮਚਾਰੀ ਨੇ ਜਾਂ ਜਿਹੜੇ ਡੌਗ ਸਕੁਐਡ ਨੇ, ਉਹ ਵੀ ਉੱਥੇ ਆ ਚੁੱਕੇ ਨੇ। ਸਵਾਰੀਆਂ ਦੇ ਸ- ਸਮਾਨ ਦੀ ਤਲਾਸ਼ੀ ਕੀਤੀ ਜਾ ਰਹੀ ਆ, ਕਿਉਂਕਿ ਬੰਬ ਜਿਹੜਾ ਸੀ ਉਹ ਸਮਾਚਾਰ ਪ੍ਰਾਪਤ ਹੋਇਆ ਸੀ ਕਿ ਟ੍ਰੇਨ ਦੇ ਵਿੱਚ ਬੰਬ ਆ ਤੇ ਸਵਾਰੀਆਂ ਨੂੰ ਵੀ ਉੱਥੇ ਰੋਕ ਕੇ ਚੰਗੀ ਤਰ੍ਹਾਂ ਉਹਨਾਂ ਦੇ ਸਮਾਨ ਨੂੰ ਚੈੱਕ ਕੀਤਾ ਜਾ ਰਿਹਾ ਹੈ। ਜਦੋਂ ਕਾਸੂ ਬੇਗੂ ਟ੍ਰੇਨ ਰੋਕੀ ਗਈ ਤੇ ਪ੍ਰਸ਼ਾਸਨ ਨੂੰ ਇੱਕਦਮ ਸੂਚਨਾ ਮਿਲਦੀ ਆ ਕਿ ਇਹ ਟ੍ਰੇਨ ਦੇ ਵਿੱਚ ਬੰਬ ਆ, ਪਰ ਜਿਹੜਾ ਇਹ ਬੰਬ ਆ ਉਹਦਾ ਖਦਸ਼ਾ ਸੀ ਕਿਤੇ ਬੰਬ ਨਾ ਹੋਵੇ, ਕਿਉਂਕਿ ਸੂਚਨਾ ਮਿਲ ਚੁੱਕੀ ਸੀ, ਕਿਤੇ ਜੇ ਬੰਬ ਹੋਇਆ ਤੇ ਵੱਡਾ ਨੁਕਸਾਨ ਹੋ ਸਕਦਾ ਹੈ। ਤੇ ਇਸ ਕਰਕੇ ਉੱਥੇ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਪਹੁੰਚ ਜਾਂਦੀ, ਉੱਥੇ ਡੌਗ ਸਕੁਐਡ ਵੀ ਪਹੁੰਚ ਜਾਂਦੇ ਨੇ ਤੇ ਉਹਨਾਂ ਨੇ ਚੰਗੀ ਤਰ੍ਹਾਂ ਚੱਪਾ ਚੱਪਾ ਜਿਹੜਾ ਟ੍ਰੇਨ ਦਾ ਉਹ ਛਾਣ ਮਾਰਿਆ ਤੇ ਜਿਹੜੇ ਸਵਾਰੀਆਂ ਨੇ ਉਹਨਾਂ ਦੇ ਸਮਾਨ ਦੀ ਵੀ ਚੈਕਿੰਗ ਕੀਤੀ ਜਾ ਰਹੀ ਆ। ਮੈਂ ਤੁਹਾਨੂੰ ਦੱਸ ਦਿਆਂ ਕਿ ਫਿਰੋਜ਼ਪੁਰ ਦਾ ਅ, ਜਿਹੜਾ ਕਾਸੂ ਬੇਗੂ ਸਟੇਸ਼ਨ ਆ, ਕਾਸੂ ਬੇਗੂ ਪਿੰਡ ਆ, ਉੱਥੇ ਸਟੇਸ਼ਨ ਆ, ਉੱਥੇ ਟ੍ਰੇਨ ਨੂੰ ਰੋਕ ਦਿੱਤਾ ਗਿਆ। ਜਦੋਂ ਟ੍ਰੇਨ ਜਾ ਰਹੀ ਸੀ ਤੇ ਸੂਚਨਾ ਮਿਲਦੀ ਆ ਕਿ ਟ੍ਰੇਨ ਦੇ ਵਿੱਚ ਬੰਬ ਆ ਤੇ ਸੂਚਨਾ ਮਿਲਣ ਦੇ ਸਾਰ ਹੀ ਤੁਰੰਤ ਟ੍ਰੇਨ ਨੂੰ ਰੋਕ ਦਿੱਤਾ ਜਾਂਦਾ ਹੈ ਤੇ ਉੱਥੇ ਹੁਣ ਛਾਣਬੀਨ ਕੀਤੀ ਜਾ ਰਹੀ ਪੁਲਿਸ ਦੇ ਵੱਲੋਂ ਕਿ ਕਿਤੇ ਸੱਚੀ ਬੰਬ ਨਾ ਹੋਵੇ। ਜੇਕਰ ਸੱਚੀ ਬੰਬ ਹੁੰਦਾ ਤੇ ਸਵਾਰੀਆਂ ਦਾ ਵੱਡਾ ਨੁਕਸਾਨ ਹੋ ਜਾਣਾ ਸੀ। ਸਵਾਰੀਆਂ ਨੂੰ ਅ, ਜਿਹੜੀ ਆਪਣੀਆਂ ਜਾਨਾਂ ਤੋਂ ਵੀ ਹੱਥ ਧੋਣੇ ਪੈ ਸਕਦੇ ਸੀ। ਇਸ ਕਰਕੇ ਇੱਕ ਖਦਸ਼ਾ ਸੀ, ਖਦਸ਼ੇ ਦੇ ਤੌਰ ਤੇ ਟ੍ਰੇਨ ਨੂੰ ਰੋਕਿਆ ਗਿਆ ਸੀ ਤੇ ਪੁਲਿਸ ਦੇ ਵੱਲੋਂ ਵੀ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਸ ਅ, ਜਿਹੜਾ ਟ੍ਰੇਨ ਨੂੰ ਰੋਕ ਕੇ ਉਹਦੀ ਛਾਣਬੀਨ ਕੀਤੀ ਜਾ ਰਹੀ, ਤ- ਸ- ਅ, ਜਿਹੜੀਆਂ ਸਵਾਰੀਆਂ ਨੇ ਉਹਨਾਂ ਦੀ ਤਲਾਸ਼ੀ ਲਈ ਜਾ ਰਹੀ, ਉਹਨਾਂ ਦੇ ਸਮਾਨ ਦੀ ਛਾਣਬੀਨ ਕੀਤੀ ਜਾ ਰਹੀ। ਦੇਖੋ, ਕਈ ਵਾਰ ਅਜਿਹੀਆਂ ਘਟਨਾਵਾਂ ਆ ਜਾਂਦੀਆਂ ਨੇ। ਚਲੋ ਬੰਬ ਤਾਂ ਭਾਵੇਂ ਨਹੀਂ ਹੁੰਦਾ, ਪਰ ਇੱਕ ਜਿਹੜੀ ਦਹਿਸ਼ਤ ਆ, ਉਹ ਉਹਦਾ ਡਰ ਬਹੁਤ ਜ਼ਿਆਦਾ ਹੁੰਦਾ ਤੇ ਜਿਹੜੀਆਂ ਸਵਾਰੀਆਂ ਨੇ, ਜਿਹੜੇ ਆਮ ਲੋਕ ਹੁੰਦੇ ਨੇ, ਉਹਨਾਂ ਨੇ ਕਦੀ ਅਜਿਹੀਆਂ ਚੀਜ਼ਾਂ ਵੇਖੀਆਂ ਨਹੀਂ ਹੁੰਦੀਆਂ ਤੇ ਉਹ ਇਸ ਕਰਕੇ ਬਹੁਤ ਜ਼ਿਆਦਾ ਡਰ ਜਾਂਦੇ ਨੇ, ਉਹਨਾਂ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਫੈਲ ਜਾਂਦੀ ਆ, ਸਨਸਨੀ ਫੈਲ ਜਾਂਦੀ ਆ। ਤੇ ਤੁਸੀਂ ਦੇਖੋ, ਇਹ ਜਿਹੜਾ ਹੁਣ ਮਾਮਲਾ ਸਾਹਮਣੇ ਆਇਆ ਆਇਆ ਫਿਰੋਜ਼ਪੁਰ ਦਾ ਕਾਸੂ ਬੇਗੂ ਜਿਹੜਾ ਪਿੰਡ ਆ, ਉੱਥੇ ਇੱਕ ਸਟੇਸ਼ਨ ਆ, ਰੇਲਵੇ ਸਟੇਸ਼ਨ ਆ, ਉੱਥੇ ਇਸ ਟ੍ਰੇਨ ਨੂੰ ਰੋਕ ਦਿੱਤਾ ਗਿਆ ਤੇ ਪੂਰੀ ਛਾਣਬੀਨ ਕੀਤੀ ਜਾ ਰਹੀ। ਇਹ ਅਜਿਹੀਆਂ ਘਟਨਾਵਾਂ ਬਹੁਤ ਸਾਰੀਆਂ ਪਹਿਲਾਂ ਵੀ ਆ ਚੁੱਕੀਆਂ ਨੇ ਤੇ ਇਹ ਜਿਹੜੀ ਮੈਂ ਘਟਨਾ ਤੁਹਾਨੂੰ ਦੱਸ ਰਿਹਾ, ਇਹ ਫਿਰੋਜ਼ਪੁਰ ਦੇ ਬੇਗੂ ਤੋਂ ਆ ਰਹੀ ਆ ਤੇ ਉੱਥੇ ਟ੍ਰੇਨ ਨੂੰ ਰੋਕਿਆ ਗਿਆ। ਹੁਣ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਆਰਪੀਐਫ ਦੀਆਂ ਅ, ਜਿਹੜੀਆਂ ਅ, ਟੁਕੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ ਤੇ ਜਿਹੜਾ ਰੇਲਵੇ ਹੈੱਡ ਕੁਆਟਰ ਆ, ਉੱਥੇ ਵੀ ਸੂਚਨਾ ਅ, ਭੇਜ ਦਿੱਤੀ ਗਈ ਆ ਤੇ ਉਹਨਾਂ ਨੇ ਵੀ ਜਾਂਚ ਪੜਤਾਲ ਪੂਰੀ ਸ਼ੁਰੂ ਕਰ ਦਿੱਤੀ ਆ। ਤੇ ਦੇਖੋ, ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਕਾਸੂ ਬੇਗੂ ਤੋਂ ਸਾਹਮਣੇ ਆਇਆ, ਜਿੱਥੇ ਸਵਾਰੀਆਂ ਦੇ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਆ, ਬਹੁਤ ਜ਼ਿਆਦਾ ਸਨਸਨੀ ਆ, ਕਿਉਂਕਿ ਜੇਕਰ ਬੰਬ ਸੱਚੀ ਮੁੱਚੀ ਹੁੰਦਾ ਤੇ ਬਹੁਤ ਵੱਡਾ ਨੁਕਸਾਨ ਵੀ ਹੋ ਸਕਦਾ ਸੀ ਤੇ ਇਸ ਕਰਕੇ ਪ੍ਰਸ਼ਾਸਨ ਨੇ ਤੁਰੰਤ ਟ੍ਰੇਨ ਨੂੰ ਰੋਕ ਕੇ ਉਹਦੀ ਛਾਣਬੀਨ ਸ਼ੁਰੂ ਕਰ ਦਿੱਤੀ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ।